Punjab Vidhan Sabha ਚੋਣਾਂ 'ਚ ਮਿਲੀ ਹਾਰ ਤੋਂ ਬਾਅਦ aam aadmi party ਦੇ ਮਨੋਬਲ ਤੇ ਗਹਿਰੀ ਸੱਟ ਵੱਜੀ ਹੈ। ਹੱਦ ਤਾਂ ਉਦੋਂ ਹੋ ਗਈ ਜਦੋਂ ਆਪ ਦੇ ਚੀਫ ਵਿਪ ਸੁਖਪਾਲ ਖੈਰਾ ਤੇ punjab ਕਨਵੀਨਰ Gurpreet Singh ਘੁੱਗੀ ਵੜੈਚ ਤਲਵੰਡੀ ਸਾਬੋ 'ਚ ਹੋਈ ਪਾਰਟੀ ਦੀ ਰੈਲੀ ਦੀ ਸਟੇਜ ਤੇ ਆਪਸ ਵਿੱਚ ਹੀ ਭਿੜ ਗਏ। ਰੈਲੀ ਨੂੰ ਸੰਬੋਧਨ ਕਰਦਿਆਂ ਖੈਰਾ ਨੇ ਕਿਹਾ ਕਿ ਆਪ ਨੂੰ punjab ਵਿੱਚ ਮਿਲੀ ਹਾਰ ਦੀ ਸਿੱਧੀ ਜ਼ਿੰਮੇਵਾਰੀ ਕੇਂਦਰੀ ਲੀਡਰਸ਼ਿਪ ਅਤੇ ਉਸ ਦੀ ਰਣਨੀਤੀ ਰਹੀ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਬਾਈ ਉਮੀਦਵਾਰ ਸਹੀ ਸਨ ਉਹ ਤਾਂ ਜਿੱਤ ਗਏ ਨੇ ਤੇ ਜਿੱਥੇ ਪਾਰਟੀ ਨੇ ਗਲਤ ਬੰਦਿਆਂ ਨੂੰ ਟਿਕਟਾਂ ਵੰਡੀਆਂ ਨੇ ਉਹ ਹਾਰ ਗਏ ਨੇ। ਵਿਰੋਧੀ ਧਿਰ ਦੇ ਨੇਤਾ ਹਰਵਿੰਦਰ ਸਿੰਘ ਫੂਲਕਾ ਨੇ ਵੀ ਕਿਹਾ ਕਿ ਉਹਨਾਂ ਨੇ ਦਿੱਲੀ ਅੱਗੇ punjab ਦੀ ਗੱਲ ਕੀਤੀ ਪਰ ਕਿਸੇ ਨੇ ਨਹੀਂ ਸੁਣੀ। ਇਹਨਾਂ ਦੋਹਾਂ ਤੋਂ ਬਾਅਦ ਰੈਲੀ ਨੂੰ ਸੰਬੋਧਨ ਕਰਦਿਆਂ ਘੁੱਗੀ ਨੇ ਕਿਹਾ ਕਿ ਆਪ ਆਗੂ ਕੀ ਕਹਿਣਾ ਚਾਹੁੰਦੇ ਸਨ ਕਿ ਜੇ ਉਹ ਖੁਦ ਜੇ ਉਹ ਖੁਦ ਬਟਾਲੇ ਤੋਂ ਤੇ ਭਗਵੰਤ ਮਾਨ ਜਲਾਲਾਬਾਦ ਤੋਂ ਚੋਣ ਹਾਰ ਗਏ ਤਾਂ ਕੀ ਉਹ ਮਾੜੇ ਉਮੀਦਵਾਰ ਸਨ? ਉਹਨਾਂ ਕਿਹਾ ਕਿ ਆਪ ਆਗੂਆਂ ਨੂੰ ਪਾਰਟੀ ਫੋਰਮ ਦੇ ਅੰਦਰ ਅਨੁਸ਼ਾਸਨ ਦੇ ਤਹਿਤ ਗੱਲ ਰੱਖਣੀ ਚਾਹੀਦੀ ਹੈ। Bureau report, Spokesman T V.